ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਸ੍ਰੀ ਪੰਜੂਆਣਾ ਸਾਹਿਬ,
ਪਾਤਸ਼ਾਹੀ ਦਸਵੀਂ।
ਪਾਤਸ਼ਾਹੀ ਦਸਵੀਂ। ਇੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਦੋਂ ਆਏ, ਕੀ ਉਹਨਾਂ ਨੇ ਇੱਥੇ ਕੌਤਕ ਕਰੇ, ਕਿੰਨਾ ਸਮਾਂ ਗੁਜ਼ਾਰਿਆ ਤੇ ਇੱਥੇ ਜਿਹੜੀ ਤੁਰਕ ਰਾਜ ਦੀ ਜੜ੍ਹ ਪੁੱਟੀ, ਹੋਰ ਅਨੇਕਾਂ ਵਰ ਇਸ ਸਥਾਨ ਨੂੰ ਦਿੱਤੇ। ਸਾਡੇ ਨਾਲ ਨੇ ਬਾਬਾ ਜੀ, ਇਹ ਇਤਿਹਾਸ ਤੋਂ ਸਾਨੂੰ ਸਾਰੇ ਤੋਂ ਜਾਣੂ ਕਰਵਾਉਣਗੇ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਇਹ ਮਹਾਨ ਪਵਿੱਤਰ ਸਥਾਨ ਗੁਰਦੁਆਰਾ ਗੁਰੂਸਰ ਪੰਜੂਆਣਾ ਸਾਹਿਬ ਪਾਤਸ਼ਾਹੀ ਦਸਵੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਦਾ ਹੈ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਮਾਛੀਵਾੜੇ ਤੋਂ ਉੱਚ ਦੇ ਪੀਰ ਬਣ ਕੇ ਚੱਲੇ ਸਨ, ਬਹਿਲੋਲ ਪਿੰਡ ਤੇ ਹੋਰ ਅਨੇਕਾਂ ਪਿੰਡ ਰਸਤੇ ਵਿੱਚ ਆਉਂਦੇ ਸੀ ਤੇ ਗੁਰੂ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਹੁੰਦੇ ਹੋਏ ਆਲਮਗੀਰ ਪਹੁੰਚੇ। ਆਲਮਗੀਰ ਤੋਂ ਮੋਹੀ ਪਿੰਡ, ਮੋਹੀ ਤੋਂ ਹੇਰ ਪਿੰਡ ਆਏ। ਹੇਰਾਂ ਪਿੰਡ ਮਹੰਤ ਕਿਰਪਾਲ ਦਾਸ ਉਦਾਸੀ ਦਾ ਡੇਰਾ ਸੀ। ਉੱਥੇ ਇੱਕ ਰਾਤ ਗੁਰੂ ਸਾਹਿਬ ਰਹੇ ਤੇ ਕਿਰਪਾਲ ਦਾਸ ਮਹੰਤ ਨੇ ਗੁਰੂ ਸਾਹਿਬ ਜੀ ਨੂੰ ਇਹ ਕਹਿ ਦਿੱਤਾ ਸੀ ਵੀ ਮਹਾਰਾਜ, ਇਹ ਜਿਹੜਾ ਇਲਾਕਾ ਏਰੀਆ ਪਿੰਡ ਹੈ, ਇਹ ਸਭ ਮੁਸਲਮਾਨਾਂ ਦਾ ਗੜ੍ਹ ਹੈ, ਤੁਰਕਾਂ ਦਾ ਤੇਜ ਹੈ। ਉੱਥੇ ਇਤਿਹਾਸ ਦੇ ਵਿੱਚ ਲਿਖਿਆ ਹੋਇਆ, ਸੁਣੀਏ ਸਤਿਗੁਰ ਕਿਰਪਾ ਨਿਧਾਨ, ਇਨ ਗ੍ਰਾਮਨ ਮੈਂ ਤੁਰਕ ਮਹਾਨ, ਹਲਵਾਰੇ ਡਾਰ ਤਲਵੰਡੀ ਮੁਸਲਮਾਨ ਕੇ ਪਿੰਡ ਅਖੰਡੀ। ਸਭ ਮੁਸਲਮਾਨਾਂ ਦੇ ਪਿੰਡ ਆ। ਜੇ ਕਿਸੇ ਨੇ ਸੂਹ ਦੇਤੀ ਗੁਰੂ ਸਾਹਿਬ ਇੱਥੇ ਠਹਿਰੇ ਆ, ਕਿਉਂਕਿ ਮਗਰ ਫੌਜ ਲੱਗੀ ਹੋਈ ਸੀ ਤੁਰਕਾਂ ਦੀ ਗੁਰੂ ਸਾਹਿਬ ਦੇ ਮਗਰ, ਤੇ ਮੇਰਾ ਡੇਰਾ ਬਰਬਾਦ ਹੋਊ, ਨੁਕਸਾਨ ਹੋਊ, ਹੋਵੇ ਤਾਂ ਗੁਰੂ ਸਾਹਿਬ ਨੂੰ ਮੈਂ ਗਾਹਾਂ ਵਿਦਾ ਕਰਾਂ। ਉਹਨੇ ਸੋਚ ਕੇ ਇਹ ਵੀ ਕਹਿ ਦਿੱਤਾ ਫਿਰ ਗਾਹਾਂ ਸਤਿਗੁਰੂ ਇੱਥੋਂ ਲੰਮੇ ਪਿੰਡ ਨੇੜੇ ਹੈ, ਉਹ ਇੱਕ ਦਾਦੇ ਪੋਤੇ ਦੀ ਔਲਾਦ ਆ, ਬੜੇ ਮਰਦ ਦਲੇਰ ਲੋਕ ਹਨ। ਵੀ ਲੰਮੇ ਗ੍ਰਾਮ ਆਪ ਚੱਲ ਜਾਈਏ, ਸੋ ਰਾਖੈ ਤੁਮਕੋ ਕਰ ਦਾਈਏ। ਨਰਸੋਂ ਹਜ਼ਾਰੋਂ ਦਾਦੇ ਪੋਤੇ ਲਰਬੇ ਦ੍ਰਿੜ, ਡਰ ਧਾਰਾ ਨਾ ਕੋਤੇ, ਡਰ ਉਹਨਾਂ ਦੇ ਨੇੜੇ ਵੀ ਨਹੀਂ। ਲੰਮੇ ਗ੍ਰਾਮ ਮਹਾਰਾਜ ਜੀ ਚਲੇ ਜਾਓ। ਫਿਰ ਗੁਰੂ ਸਾਹਿਬ ਹੇਰਾਂ ਤੋਂ ਹੁੰਦੇ ਹੋਏ ਰਾਜੋਆਣਾ, ਤਲਵੰਡੀ ਅਤੇ ਰਾਏਕੋਟ, ਜਿੱਥੇ ਔਸਰ ਝੋਟੀ ਦੁੱਧ ਚੁਆਇਆ, ਟਾਹਲੀ ਸਾਹਿਬ ਗੁਰਦੁਆਰਾ ਬਣਿਆ ਸਥਾਨ, ਉੱਥੋਂ ਹੁੰਦੇ ਹੋਏ ਸੀਲੋਆਣੀ ਕਮਾਲਪੁਰਾ ਪਿੰਡ ਵਿੱਚ ਦੀ ਆ ਕੇ ਇਹ ਲੰਮੇ ਜੜਪੁਰੇ ਆ ਕੇ ਗੁਰੂ ਸਾਹਿਬ ਬਿਰਾਜੇ ਹਨ।
ਗੁਰੂ ਸਾਹਿਬ ਇਹ ਲੰਮੇ ਜੜਪੁਰੇ ਪਿੰਡ ਵਿੱਚ 21 ਦਿਨ ਰਹੇ ਹਨ। ਤੇ ਜਦੋਂ ਗੁਰੂ ਮਹਾਰਾਜ ਇੱਥੇ ਬਿਰਾਜੇ ਆ, ਰਾਏ ਕੱਲਾ ਜਿਹੜਾ ਰਾਏਕੋਟ ਦਾ ਚੌਧਰੀ ਸੀ, ਰਿਆਸਤ ਦਾ ਮਾਲਕ ਸੀ, ਉਹਨੇ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ, ਮਹਾਰਾਜ ਆਪ ਕੁਛ ਸਮਾਂ ਇੱਥੇ ਬਿਰਾਜੋ। ਰਾਏ ਕੱਲੇ ਦੀ ਬੇਨਤੀ ਨੂੰ ਸੁਣ ਕੇ ਮਹਾਰਾਜ ਇੱਥੇ ਠਹਿਰੇ ਤੇ ਰਾਏ ਕੱਲੇ ਨੇ ਕਿਹਾ, ਮਹਾਰਾਜ ਤੁਹਾਡੀ ਕਿਰਪਾ ਨਾਲ ਸਾਰਾ ਇਲਾਕਾ ਮੇਰੇ ਮਾਤਹਿਤ ਹੈ। ਲੰਮੇ ਗ੍ਰਾਮ ਪਹੁੰਚ ਕੇ ਬਚ ਰਾਏ ਬਖਾਨੇ, ਉਤਰੋ ਕਰੋ ਰਾਮ ਕੋ ਸਾਏ, ਬਹੁਤ ਦੂਰੀ ਇਤਿਹਾਸ ਦੀਆਂ ਤੁਕਾਂ ਹਨ। ਤੇ ਫਿਰ ਗੁਰੂ ਸਾਹਿਬ ਕਹਿੰਦੇ, ਭਾਈ ਓਨਾ ਚਿਰ ਤੱਕ ਅਸੀਂ ਇੱਥੇ ਠਹਿਰਾਂਗੇ ਜਿੰਨਾ ਚਿਰ ਤੱਕ ਸਾਡੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਜੀ ਦੀ ਖਬਰ ਨਹੀਂ ਆਉਂਦੀ। ਵੀ ਉਹ ਇਲਾਹੀ ਉਹ ਤੂੰ ਬੰਦਾ ਭੇਜ ਜਿਹੜਾ ਬਹੁਤ ਜਲਦੀ ਤੋਂ ਜਲਦੀ ਖਬਰ ਲੈ ਕੇ ਇੱਥੇ ਪਹੁੰਚੇ। ਫਿਰ ਇਸੇ ਹੀ ਜਗ੍ਹਾ ਤੋਂ, ਲੰਮੇ ਜੜਪੁਰੇ ਦੀ ਧਰਤੀ ਤੋਂ ਹੀ ਰਾਏ ਕੱਲੇ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ, ਗੁਰੂ ਸਾਹਿਬ ਦਾ ਹੁਕਮ ਮੰਨ ਕੇ ਤੇ ਨੂਰੇ ਮਾਹੀ ਨੂੰ ਸਰਹੰਦ ਭੇਜਿਆ। ਇਹ ਫਿਰ ਸਰਹੰਦ ਜਾ ਕੇ ਨੂਰੇ ਮਾਹੀ ਨੇ ਸਾਰਾ ਉੱਥੋਂ ਸਰਹੰਦ ਦਾ ਜਿਹੜਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਸੀ, ਆਪਣੇ ਦਾਦੇ ਵੀ ਨੂਰੇ ਦੀ ਭੈਣ ਸੀ ਨੂਰਾਂ, ਉਹਦੇ ਕੋਲੋਂ ਤੇ ਹੋਰ ਆਸੇ ਪਾਸਿਓਂ ਸਾਰਾ ਬਿਰਤਾਂਤ ਪੁੱਛਿਆ ਵੀ ਸਾਹਿਬਜ਼ਾਦਿਆਂ ਨੂੰ ਕਿਵੇਂ ਸ਼ਹੀਦ ਕੀਤਾ। ਉਹ ਸਾਰੀ ਖਬਰ ਲੈ ਕੇ ਨੂਰਾ ਮਾਹੀ ਫਿਰ ਇੱਥੇ ਪਹੁੰਚਿਆ ਹੈ। ਦੱਸਦੇ ਹਨ ਵੀ ਇਹ ਜੰਡ ਸਾਹਿਬ ਜਿਹੜੇ ਆ ਪਰਿਕਰਮਾ ਦੇ ਵਿੱਚ ਅੱਜ ਵੀ ਮੌਜੂਦ ਹੈ। ਗੁਰੂ ਸਾਹਿਬ ਨੇ ਬਚਨ ਕੀਤਾ ਸੀ, ਭਾਈ ਕੋਈ ਸੇਵਾਦਾਰ ਉੱਪਰ ਚੜ੍ਹ ਕੇ ਦੇਖੋ ਕਿਤੇ ਨੂਰਾ ਮਾਹੀ ਆਉਂਦਾ ਹੋਵੇ। ਤੇ ਮਹਾਰਾਜ ਨੇ ਤਿੰਨ ਬਚਨ ਕੀਤੇ ਸੀ। ਜਦੋਂ ਤੀਜਾ ਬਚਨ ਕੀਤਾ ਤੀਜੇ ਪਹਿਰ, ਤੇ ਦੱਸਦੇ ਹਨ ਵੀ ਨੂਰਾ ਮਾਹੀ ਦੌੜਿਆ ਆਉਂਦਾ ਸੀ ਸਰਹੰਦ ਵੱਲੋਂ। ਇੰਨੇ ਚਿਰ ਨੂੰ ਨੂਰਾ ਮਾਹੀ ਆ ਗਿਆ ਹੈ ਤੇ ਉਹਨੇ ਗਲ 'ਚ ਪੱਲੂ ਪਾ ਕੇ ਮਹਾਰਾਜ ਦੇ ਚਰਨਾਂ 'ਚ ਖੜ੍ਹ ਕੇ ਰੋ ਰੋ ਕੇ ਸਰਹੰਦ ਦੀ ਖਬਰ, ਸਾਹਿਬਜ਼ਾਦਿਆਂ ਦੀ ਸ਼ਹਾਦਤ, ਇਹ ਵਾਕਿਆ ਸੁਣਾਇਆ। ਤੇ ਜਦੋਂ ਗੁਰੂ ਸਾਹਿਬ ਨੂਰੇ ਮਾਹੀ ਕੋਲੋਂ ਖਬਰ ਸੁਣ ਰਹੇ ਸੀ, ਉਹ ਟਾਈਮ ਤੇ ਰਾਏ ਕੱਲਾ ਵੀ ਮਹਾਰਾਜ ਦੇ ਚਰਨਾਂ 'ਚ ਬੈਠਾ ਸੀ। ਤਿੰਨ ਸਿੰਘ ਮਹਾਰਾਜ ਜੀ ਦੇ ਪਿਆਰੇ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਤੀਜੇ ਭਾਈ ਮਾਨ ਸਿੰਘ ਜੀ, ਇੱਕ ਇੱਥੇ ਉਹ ਬਜ਼ੁਰਗ ਸਾਡੇ ਪਿੰਡ ਦੇ ਲੰਮੇ ਜੜਪੁਰੇ ਦੇ ਸੰਗਤ ਬੈਠੀ ਹੈ, ਬਾਬਾ ਰਮਦਿੱਤ ਸਿੰਘ ਢਿੱਲੋਂ ਗੋਦੇ ਉਹ ਬੈਠੇ ਨੇ। ਤੇ ਮਹਾਰਾਜ ਜਦੋਂ ਖਬਰ ਸੁਣ ਰਹੇ ਸੀ ਨੂਰੇ ਕੋਲੋਂ, ਸਾਰੀ ਸੰਗਤ ਬੜੀ ਉਦਾਸ ਸੀ ਤੇ ਹੰਝੂ ਕਹਿ ਰਹੇ ਸੀ ਸਾਹਿਬਜ਼ਾਦੇ ਬੱਚਿਆਂ ਨੂੰ, ਉਹਨਾਂ ਨੂੰ ਜਿਉਂਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਜ਼ਾਲਮਾਂ ਦੁਸ਼ਟਾਂ ਨੇ ਸ਼ਹੀਦ ਕਰ ਦਿੱਤਾ ਹੈ।
ਜਦੋਂ ਨੂਰਾ ਮਾਹੀ ਖਬਰ ਸੁਣਾਈ ਜਾ ਰਿਹਾ ਸੀ ਤੇ ਮਹਾਰਾਜ ਨੇ ਕਾਹੀ ਦੇ ਬੂਟੇ ਦੀਆਂ ਜਿਹੜੀਆਂ ਜੜ੍ਹਾਂ ਸੀ, ਤੀਰ ਦੀ ਨੋਕ ਨਾਲ ਪੱਟੀ ਜਾ ਰਹੇ ਸੀਗੇ। ਨੂਰੇ ਮਾਹੀ ਨੇ ਖਬਰ ਸੁਣਾ ਦਿੱਤੀ, ਮਹਾਰਾਜ ਨੇ ਕਾਹੀ ਦਾ ਬੂਟਾ ਪੁੱਟ ਕੇ ਉਹਦੀਆਂ ਜੜ੍ਹਾਂ ਆਕਾਸ਼ ਨੂੰ ਕਰ ਦਿੱਤੀਆਂ। ਮਹਾਰਾਜ ਕਹਿੰਦੇ, ਹੁਣ ਤੁਰਕ ਰਾਜ ਦਾ ਨਾਸ ਹੋ ਜੂ। ਤੁਰਕ ਰਾਜ ਦਾ ਖਾਤਮਾ ਤੇ ਤੁਰਕ ਰਾਜ ਨੂੰ ਨਾਸ ਹੋਣ ਦਾ ਬਚਨ ਮਹਾਰਾਜ ਨੇ ਇੱਥੇ ਹੀ ਕੀਤਾ ਨੇ। ਉਹ ਤੋਂ ਬਾਅਦ ਤੁਰਕ ਰਾਜ ਇਹ ਧਰਤੀ ਤੋਂ ਖਤਮ ਹੋ ਗਿਆ ਸੀ। ਤੇ ਰਾਏ ਕੱਲੇ ਨੇ ਬੇਨਤੀ ਕੀਤੀ, ਮਹਾਰਾਜ ਤੁਹਾਡਾ ਬਚਨ ਅਟਲ ਹੋਣਾ, ਤੁਰਕ ਰਾਜ ਖਤਮ ਹੋ ਜਾਣਾ। ਬਹੁਤ ਜ਼ੁਲਮ ਕੀਤਾ ਇਹਨਾਂ ਨੇ। ਸੀਰ ਖੋਰ ਦੋਸ਼ ਨਾ ਲੈ ਸਕ, ਸੀਰ ਖੋਰ ਬੱਚਿਆਂ ਤੇ ਐਡਾ ਵੱਡਾ ਕਹਿਰ ਕੀਤਾ। ਤੇ ਮਹਾਰਾਜ ਮੇਰੇ ਖਾਨਦਾਨ ਤੇ ਮੇਰੇ ਤੇ ਮਿਹਰ ਕਰੋ, ਮੇਰੇ ਤੇ ਬਖਸ਼ਿਸ਼ ਕਰੋ, ਮੈਂ ਵੀ ਤੁਰਕ ਜਾਤੀ ਵਿੱਚੋਂ ਆ। ਮਹਾਰਾਜ ਕਹਿੰਦੇ ਇਦਾਂ ਹੀ ਹੋਣਾ ਰਾਏ ਕੱਲੇ ਹੁਣ। ਤੇ ਫਿਰ ਉਹਨੇ ਦੱਸਦੇ ਵੀ ਜਦੋਂ ਬੇਨਤੀਆਂ ਕੀਤੀਆਂ ਤੇ ਰਾਏ ਕੱਲੇ ਦੀ ਨਿਮਰਤਾ ਭਰੀ ਬੇਨਤੀ ਸੁਣ ਕੇ ਦਸਵੇਂ ਪਾਤਸ਼ਾਹ ਕਹਿੰਦੇ, ਚੰਗਾ ਫਿਰ ਹੱਥ ਕਰ। ਉਹਨੇ ਹੱਥ ਕੀਤਾ, ਉੱਤੇ ਰੁਮਾਲ ਰੱਖਿਆ। ਮਹਾਰਾਜ ਨੇ ਰਾਏ ਕੱਲੇ ਨੂੰ ਸ੍ਰੀ ਸਾਹਿਬ ਬਖਸ਼ਿਸ਼ ਕੀਤੀ, ਤਲਵਾਰ ਬਖਸ਼ੀ। ਨਾਲ ਕਿਹਾ, ਰਾਏ ਇਹ ਤਲਵਾਰ ਮੇਰਾ ਰੂਪ ਹੈ, ਜਿੰਨਾ ਚਿਰ ਤੱਕ ਤੂੰ, ਤੇਰਾ ਖਾਨਦਾਨ, ਤੁਸੀਂ ਅਦਬ ਸਤਿਕਾਰ ਸਰਧਾ ਭਾਵਨਾ ਰੱਖੋਗੇ, ਤੇਰਾ ਰਾਜ ਭਾਗ ਕਾਇਮ ਰਹੂ, ਤੇਰਾ ਹੁਕਮ ਚੱਲਦਾ ਰਹੂਗਾ। ਜਦੋਂ ਬੇਅਦਬੀ ਕਰੋਗੇ ਫਿਰ ਖਤਮ ਹੋ ਜਾਊ। ਬਚਨ ਨਾਲ ਕਰ ਦਿੱਤੇ ਸਨ। ਇੱਥੇ ਹੀ ਰਾਏ ਕੱਲੇ ਨੂੰ ਬਖਸ਼ਿਸ਼ਾਂ ਦਿੱਤੀਆਂ। ਗੰਗਾ ਸਾਗਰ ਰੇਹਲ, ਪੰਜ ਗ੍ਰੰਥੀ ਦਾ ਪਾਠ ਵੀ ਆਪਾਂ ਕਰਦੇ ਹਾਂ, ਤੇ ਰੇਹਲ ਬਖਸ਼ੀ ਸੀ। ਤੇ ਇਹ ਫਿਰ ਰਾਏ ਕੱਲਾ ਆਪਣੇ ਰਾਏਕੋਟ ਰਾਜਧਾਨੀ ਚ ਉਹਨੇ ਪਲੰਘ ਤੇ ਬਿਰਾਜਮਾਨ ਕਰਦੇ ਸਨ। ਤੇ ਫਿਰ ਗੁਰੂ ਸਾਹਿਬ ਨੇ ਸਾਰਾ ਕੌਤਕ ਕਰਕੇ ਇਹ ਧਰਤੀ ਨੂੰ ਇੱਥੇ ਭਾਗ ਲਾ ਕੇ 21 ਦਿਨ ਇੱਥੇ ਮਹਾਰਾਜ ਜੀ ਠਹਿਰੇ, ਜਿੱਥੇ ਪੰਜੂਆਣਾ ਸਾਹਿਬ ਅਸਥਾਨ, ਜਿੱਥੇ ਬਾਹਰ ਆਪਾਂ ਭਾਈ ਖੜੇ ਆ ਇੱਥੇ, ਅਤੇ ਇਲਾਕੇ 'ਚ ਮਹਾਰਾਜ ਨੇ ਆਲੇ ਦੁਆਲੇ ਪਿੰਡਾਂ 'ਚ ਵੀ ਚਰਨ ਪਾਏ, ਜਾਂਦੇ ਰਹੇ ਘੋੜੇ ਤੇ ਸਵਾਰ ਹੋ ਕੇ। ਅਤੇ ਜਿਹੜਾ ਅੰਦਰ ਦਰਬਾਰ ਆ ਪਿੰਡ ਦੇ ਵਿਚਕਾਰ, ਛੋਟਾ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਉਸ ਦਾ ਨਾਂ ਹੈ। ਉੱਥੇ ਰਾਤ ਨੂੰ ਮਹਾਰਾਜ ਜੀ ਬਿਰਾਜਦੇ ਸਨ, ਕਿਉਂਕਿ ਉਹ ਘਰ ਜਿਹੜਾ ਸੀ ਬਾਬਾ ਰਾਮਦਿੱਤ ਸਿੰਘ ਦਾ ਘਰ ਸੀ, ਰਿਹਾਇਸ਼ੀ ਘਰ ਸੀ, ਮਕਾਨ ਸੀ, ਤੇ ਰਾਤ ਨੂੰ ਮਹਾਰਾਜ ਉੱਥੇ ਬਿਰਾਜਦੇ ਸੀ। ਪੋਹ ਦਾ ਮਹੀਨਾ ਸੀ, ਠੰਡ ਦੀ ਰੁੱਤ ਸੀ, ਤੇ ਦਿਨੇ ਇੱਥੇ ਆ ਕੇ ਢਾਬ ਤੇ ਬਹਿੰਦੇ, ਇੱਥੇ ਦੀਵਾਨ ਸਜਾਉਂਦੇ, ਇੱਥੇ ਤੰਬੂ ਲੱਗੇ ਸੀ, ਇੱਥੇ ਹੀ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨ ਕਰਦੀਆਂ ਸਨ। ਇਹ ਕਰਕੇ ਮਹਾਨ ਮਹਾਰਾਜ ਜੀ ਦਾ ਇਤਿਹਾਸਕ ਸਥਾਨ ਹੈ। ਜਿਉਂ ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲੇ ਗੁਰੂ ਸਾਹਿਬ, 21 ਦਿਨ ਦਾ ਪੜਾਅ ਮਹਾਰਾਜ ਨੇ ਲੰਮੇ ਜੜਪੁਰੇ ਦੀ ਧਰਤੀ ਤੇ ਹੀ ਕੀਤਾ ਸੀ। ਇਸ ਸਥਾਨ ਨੂੰ ਅਨੇਕਾਂ ਵਰ ਦੇ ਕੇ ਮਹਾਰਾਜ ਜੀ ਨੇ ਨਵਾਜਿਆ। ਅੱਜ ਵੀ ਇਸ ਸਥਾਨ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਦੂਰੋਂ ਨੇੜਿਓਂ ਆਉਂਦੀਆਂ ਰਹਿੰਦੀਆਂ ਹਨ। ਇਹਨਾਂ ਗੁਰਮੁਖਾਂ ਦਾ ਵੀ, ਲੁਧਿਆਣੇ ਤੋਂ ਆਏ ਆ, ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।